ਬੱਬਲ ਸੰਗਰੂਰ ਹੋਣਾਂ ਦੀ ਆ ਸੇਵੇ ਰਾਣੇ ਦੀ ਟੀਮ ਵੱਲੋਂ। ਆ ਦੂਜੇ ਪਾਸੇ ਇਹ ਆ ਖਡੂਰ ਸਾਹਿਬੀ ਆ ਸੱਤੂ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਤਕੜਾ ਜੱਫਾ ਲਾਉਣ ਦੀ। ਬਦਨੀ ਵਾਲਾ ਰਾਜ ਹਰਦੀਪ ਫੂਲ ਹੋਣਾਂ ਦੀ ਟੀਮ ਦੇ ਲਈ। ਕਬੱਡੀ, ਕਬੱਡੀ, ਕਬੱਡੀ! ਵਾਹ ਸੱਤੂ, ਨਹੀਂ ਰੀਸਾਂ ਤੇਰੀਆਂ। ਇਹ ਆ ਖਡੂਰ ਸਾਹਿਬ ਵਾਲਾ।
ਤੇ ਸੱਤੂ ਲੱਗਿਆ ਹੋਇਆ ਆ ਸਪਾਈਡਰਮੈਨ ਆ, ਇਹ ਕਲਸੀਆਂ ਮਸ਼ਹੂਰ ਕਰ ਦਿੱਤਾ ਰਾਏਕੋਟ ਦਾ ਇਲਾਕਾ। ਹੁਣ ਦੇਖਾਂਗੇ ਇੰਦਰਜੀਤ ਤੇ ਤਲਬਣ ਵਾਲਾ ਪਿੰਡ ਆ, ਇਹ ਕਲਸੀਆਂ ਵਾਲਾ, ਇਹ ਵੀ ਅੜੀ ਤੇ ਆਇਆ, ਬਾਹਲਾ ਭੈੜਾ ਐਨ ਕਮਾਲ ਦਾ ਜੱਫਾ ਹੋਇਆ।
ਕਬੱਡੀ, ਕਬੱਡੀ।
3 ਕੁ ਸਾਲ ਪਹਿਲਾਂ ਇਹਨੂੰ ਪਾਲਾ ਲੈ ਕੇ ਗਿਆ ਨਾਲ ਵੀ ਹਰਜੋਤ ਸਿੰਘ ਪਾਰ ਹੁੰਦਾ ਤੇ ਗੱਭਰੂ ਨੇ ਕਹਿੰਦੇ ਗੱਲ ਬਣਾਤੀ ਕੈਲਗਰੀ, ਪਰ ਹੁਣ ਇਹਦੇ ਤੋਂ ਭੱਜਣਾ ਥੋੜਾ ਔਖਾ ਹੀ ਆ, ਇਹਦੇ ਤੋਂ ਭੱਜਣਾ ਥੋੜਾ ਔਖਾ ਹੀ ਆ। ਮੈਂ ਪਹਿਲੇ ਆਖਿਆ ਵੀ ਇਹਦੇ ਤੋਂ ਭੱਜਣਾ
ਇਹਦੇ ਤੋਂ ਭੱਜਣਾ ਥੋੜਾ ਔਖਾ ਏ, ਸਰਗੋਧੇ ਵਾਲਾ।
ਲੈ ਵੀ।
ਕੌਣ ਬੱਲੇ ਬੱਲੇ ਕਰਵਾਵੇਗਾ ਇਸ ਸਮੇਂ? ਆਹ ਸਮੇਂ ਦੀਆਂ ਬਾਤਾਂ ਹੋਣਗੀਆਂ। ਕਬੱਡੀ, ਕਬੱਡੀ, ਆ ਕਬੱਡੀ, ਕਬੱਡੀ, ਕਬੱਡੀ ਲੱਗਦਾ ਹੈ।
ਜਾਫਰ ਅਲੀ ਕੰਬੋ, ਜਾਫਰ ਅਲੀ ਕੰਬੋ ਰੇਡਰ ਨੂੰ ਕਹਿੰਦਾ don't go.
ਆ ਲਾ ਤਕੜਾ ਜੱਫਾ।
ਇਹ ਜਾਫਰ ਅਲੀ ਕੰਬੋ ਲੱਖਿਆ ਕਮਾਲ, don't go.
ਹਾਂ, ਕਮਾਲ ਹੋ ਗਈ, ਬੱਲੇ ਬੱਲੇ ਕਰਾਉਣੀ ਪੈਣੀ ਆ। ਇਹ ਆ ਸਮੇਂ ਪਾਲਾ ਕਿ ਉੱਠ ਕੇ ਗਰੀਬੀ ਵਿੱਚੋਂ ਆ ਨਾਮ ਕੀਤਾ ਜੱਗ ਤੇ, ਮਾਂ ਦੀਆਂ ਦੁਆਵਾਂ ਤੇ ਭਰੋਸਾ ਰੱਖ ਰੱਬ ਤੇ, ਨੰਬਰਾਂ ਤੇ ਖੇਡਦਾ ਆ ਕਬੱਡੀ।
Dalvir Singh Pala, Pala ਤੇ ਰੇਜੀ ਗੋਂਦਲ।
ਹੁਣ ਹਾਲੇ ਦੀ ਆ ਲੱਖੇ ਸਿੱਧਵਾਂ ਆ ਦੁਨੀਆ ਦੀਵਾਨੀ ਆ ਜਲਾਲਪੁਰ।
ਉਧਰ ਜੱਗਾ, ਜੱਗਾ ਕਿਹੜਾ ਨੌਜਵਾਨ ਮੋਹਰੇ ਕੜਕ ਪਾਉਣ ਦੀ ਕਰਦਾ ਟਰਾਈ। ਸੋ ਫਰਿਜ਼ਨੋ ਵਾਲਿਆ, ਉਹ ਦੇਖ ਦੁਨੀਆ ਤੇਰੇ ਤੇ ਵੀ ਨਜ਼ਰਾਂ ਟਿਕਾਈ ਖੜੀ ਐ।
ਜਾਫਰ ਅਲੀ ਕੰਬੋ।
ਇਹ ਅਲੀ ਜ਼ਫਰ ਕੰਬੋ, 41 ਜਿਗਦਿਆਂ ਪਿੰਡ ਐ, ਇਹ ਅੱਡਾ 45। ਇਸ ਮੁੰਡੇ ਨੇ 2 ਮਹੀਨੇ ਪਹਿਲਾਂ ਵਿਆਹ ਕਰਵਾਇਆ ਹੈ।
1 ਤਰੀਕ ਨੂੰ ਲੈਂਗਲੀ ਚ ਤਾਂ ਸ਼ੀਪ ਦੇ ਮੁਕਾਬਲੇ ਆ, ਪਰ ਵੇਖੀਏ ਵਾਹ ਸਿਰਾ ਸਿਰਾ
ਓ ਐਂਡ ਸਿਰਾ ਅੱਤ, ਇਹ ਆ ਵੈਨਕੂਵਰ ਵਾਲਾ ਸੀਜ਼ਨ ਦਾ। ਗੱਡੀਆਂ ਟੋ ਹੋਣ ਲੱਗੀਆਂ। ਸੋ ਭਰਾ 2 ਮਿੰਟ ਹੈ, ਜਿਨ੍ਹਾਂ ਦੀਆਂ ਗੱਡੀਆਂ ਰੋਂਗ ਵੇ ਤੇ ਖੜੀਆਂ ਸੋ ਟੋ ਕਰਨ ਲੱਗਿਆ, ਫੇਰ ਨਾ ਆਖਿਓ। ਉਧਰਲੇ ਪਾਸੇ ਆ
ਉਧਰ ਗੱਡੀਆਂ ਟੋ ਹੋ ਰਹੀਆਂ ਤੇ ਇਹਨੇ ਕਿਹੜਾ ਟੋ ਕਰ ਲਿਆ ਫਰਿੱਜ ਵਾਲੇ ਨੇ। ਆਓ ਚੱਕ, ਆਓ ਚੱਕ, ਕਲਸੀਆਂ ਵਾਲਾ, ਕਲਸੀਆਂ ਵਾਲਾ ਫੜਿਆ ਗਿਆ, ਫੜਿਆ ਗਿਆ। ਇਹ ਫਰਿੱਜ ਅਮਰੀਕਾ
ਇਹ ਉਹੀਓ ਫੇਰ ਜਿਹਦੀ ਉਡੀਕ, ਜਿਹਦਾ ਇੰਤਜ਼ਾਰ ਇਹ ਦੁਨੀਆ ਨੂੰ।
ਤੇਰਾ ਨਖਰਾ ਗੱਭਰੂਆ
ਤੇਰੀ ਨੱਚਦੀ ਜਵਾਨੀ ਪੱਬਾਂ ਭਾਰ।
ਕਰਿਓ ਜੰਗਲ ਪਨਾਮਾ, ਪਰ ਅੱਜ ਭੰਡਾਲਾ ਵਾਲਾ ਛਾਲਾਂ ਮਾਰਦਾ ਫਿਰਦਾ। ਭੰਡਾਲਾ ਵਾਲਾ ਹਰਜੋਤ $100 ਆ ਕਬੱਡੀ ਤੇ ਸ਼ੀਰੇ ਮੱਲੇ ਹੋਣਾਂ ਵੱਲੋਂ ਪੁੱਜਦਾ ਹੋ ਗਿਆ। ਆ ਤੇਰਾ ਭੰਗੜਾ।